ਵੀਡੀਓ ਦੇਖਦੇ ਸਾਰੇ ਦੋਸਤਾਂ ਮਿੱਤਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਦੋਸਤੋ, ਕੀ ਹਾਲ ਚਾਲ? ਉਮੀਦ ਕਰਦੇ ਤੁਸੀਂ ਸਾਰੇ ਠੀਕ ਹੋਵੋਗੇ। ਦੋਸਤੋ, ਅੱਜ ਕਾਫੀ ਦਿਨਾਂ ਬਾਅਦ ਤੁਹਾਡੇ ਰੂਬਰੂ ਹੋਏ ਆਂ। ਉਹ ਕੁਝ ਘਰਾਂ 'ਚ ਰੁਝੇਵੇਂ ਤੇ ਕੁਝ ਜ਼ਰੂਰੀ ਕੰਮ ਸੀਗਾ, ਤਾਂ ਕਰਕੇ ਵੀਡੀਓ ਨਹੀਂ ਬਣ ਸਕੀ। ਤੇ ਅੱਜ ਬਣਾਵਾਂਗੇ ਆਪਾਂ ਕਚਨਾਰ ਦੀ ਕਲੀਆਂ ਦੀ ਸਬਜ਼ੀ। ਬਹੁਤ ਹੀ ਸਵਾਦ ਬਣਦੀ ਆ ਤੇ ਸਭ ਤੋਂ ਵੱਡੀ ਗੱਲ, ਇਹ ਬਹੁਤ ਹੀ ਗੁਣਕਾਰੀ ਹੁੰਦੀ ਆ। ਪਹਿਲਾਂ ਇਹਦੇ ਫੁੱਲਾਂ ਦੀ ਵੀਡੀਓ ਬਣਾ ਕੇ ਆਪਾਂ ਅਪਲੋਡ ਕੀਤੀ ਆਪਣੇ ਚੈਨਲ ਤੇ, ਉਹਨੂੰ ਬਹੁਤ ਸਾਰਾ ਪਿਆਰ ਤੁਸੀਂ ਦਿੱਤਾ ਤੇ ਇਹ ਵੀ ਉਸੇ ਤਰੀਕੇ ਨਾਲ ਬਣਦੀ ਆ। ਤੇ ਆਜੋ ਆਪਾਂ ਇਹਦੀ ਵੀਡੀਓ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਇਹਨਾਂ ਨੂੰ ਆਪਾਂ ਉਬਾਲਾਂਗੇ। ਉਹਦੇ ਦੋ ਕਾਰਨ, ਇੱਕ ਤੇ ਨਰਮ ਹੋ ਜਾਂਦੀਆਂ ਤੇ ਦੂਜੀ ਗੱਲ ਇਹ ਤੇ ਮੱਖੀਆਂ ਜਾਂ ਕੋਈ ਡਸਟ ਵਗੈਰਾ ਉਹ ਲੱਥ ਜਾਂਦੀ ਆ। ਉਹਦੇ ਵਾਸਤੇ ਇਹਨੂੰ ਪਹਿਲਾਂ ਉਬਾਲਾਂਗੇ। ਕਿਸੇ ਵੀ ਖੁੱਲ੍ਹੇ ਭਾਂਡੇ ਵਿੱਚ ਪਹਿਲਾਂ ਆਪਾਂ ਪਾਣੀ ਭਰ ਲਾਂਗੇ। ਕੜਾਹੀ ਨੂੰ ਰੱਖਾਂਗੇ ਆਪਾਂ ਗੈਸ ਤੇ, ਤੇ ਗੈਸ ਔਨ ਕਰ ਦਾਂਗੇ ਤੇ ਪਾਣੀ ਗਰਮ ਹੋਣ ਦਾ ਵੇਟ ਕਰਾਂਗੇ ਆਪਾਂ। ਆਪਣਾ ਪਾਣੀ ਗਰਮ ਹੋ ਗਿਆ, ਹੁਣ ਇਹਦੇ ਵਿੱਚ ਪਾ ਦਾਂਗੇ ਆਪਾਂ ਇਹ ਕਲੀਆਂ, ਕਚਨਾਰ ਦੀਆਂ ਕਲੀਆਂ। ਇਸ ਤਰ੍ਹਾਂ ਪਾਣੀ ਦੇ ਵਿੱਚ ਭਿਉਂ ਦਾਂਗੇ। ਤੇ ਹੁਣ ਇੱਕ ਉਬਾਲ ਆਉਣ ਤੱਕ ਇਹਦੀ ਨਾ ਆਪਾਂ ਇਹਨੂੰ ਪਕਾਵਾਂਗੇ, ਨਾਲੇ ਤੇ ਗਲ ਜਾਣਗੇ ਤੇ ਨਾਲੇ ਤੋਂ ਡਸਟ ਜਿਹੀ ਲਹਿ ਜਾਊਗੀ ਇਹਦੀ। ਇੱਕ ਉਬਾਲ ਆਉਣ ਤੱਕ ਇਹਨੂੰ ਪਕਾਵਾਂਗੇ ਆਪਾਂ। ਆਪਣੀ ਕਲੀਆਂ ਉਬਲਦੀਆਂ ਨੂੰ 5-7 ਮਿੰਟ ਹੋ ਗਏ ਆ ਤੇ ਆਪਾਂ ਚੈੱਕ ਕਰ ਲੈਂਦੇ ਆਂ। ਕਾਫੀ ਕਲਰ ਚੇਂਜ ਹੋ ਗਿਆ ਇਹਨਾਂ ਦਾ, ਆਹ ਵੇਖੋ ਤੁਸੀਂ। ਹੁਣ ਆਪਾਂ ਬਸ ਗੈਸ ਬੰਦ ਕਰ ਦਿੰਦੇ ਆਂ। ਇਹਨਾਂ ਨੂੰ ਆਪਾਂ ਛਾਣ ਲਾਂਗੇ। ਇਸ ਤਰੀਕੇ ਦੀ ਕੋਈ ਛਾਨਣੀ ਲੈ ਕੇ ਆਪਾਂ ਇਹਨੂੰ ਛਾਣ ਲੈਂਦੇ ਆਂ। ਇਹਨੂੰ ਆਪਾਂ ਚੰਗੀ ਤਰ੍ਹਾਂ ਠੰਡੇ ਪਾਣੀ ਨਾਲ ਧੋ ਲਾਂਗੇ। ਕੜਾਹੀ ਆਪਾਂ ਉਹ ਸਾਫ਼ ਕਰ ਲਈ ਆ। ਹੁਣ ਇਹਦੇ ਵਿੱਚ ਤੜਕਾ ਲਾਵਾਂਗੇ ਆਪਾਂ, ਇਸ ਕਰਕੇ ਇਹਨੂੰ ਆਪਾਂ ਗਰਮ ਕਰਾਂਗੇ। ਕੜਾਹੀ ਆਪਣੀ ਗਰਮ ਹੋ ਗਈ ਆ, ਇਹਦੇ ਵਿੱਚ ਪਾ ਦਾਂਗੇ ਆਪਾਂ ਸਰ੍ਹੋਂ ਦਾ ਤੇਲ। ਤੇ ਇਹਦੇ ਵਿੱਚ ਬੇਸਿਕ ਹੀ ਤੜਕਾ ਲੱਗਦਾ, ਜਿਹੜਾ ਆਪਾਂ ਆਮ ਸਬਜ਼ੀ ਲਾਉਣਾ ਉਹ ਤੜਕਾ ਲੱਗਦਾ। ਉਹਦੇ ਵਾਸਤੇ ਆਪਾਂ ਇਹ ਦੋ ਪਿਆਜ਼ ਲਏ ਆ ਨਾਰਮਲ ਸਾਈਜ਼ ਦੇ, ਇੱਕ ਟਮਾਟਰ, ਚਾਰ ਹਰੀਆਂ ਮਿਰਚਾਂ ਤੇ ਇੱਕ ਗੰਢਾ ਲਸਣ ਦਾ। ਭਾਵੇਂ ਤੁਸੀਂ ਲਸਣ ਪਾ ਲਓ, ਭਾਵੇਂ ਅਦਰਕ ਪਾ ਲਓ ਤੇ ਭਾਵੇਂ ਕੱਲੇ ਪਿਆਜ਼ ਦਾ ਤੜਕਾ ਲਾ ਲਓ, ਕਿਉਂਕਿ ਉਹ ਆਪ ਕਾਫੀ ਗਰਮ ਹੁੰਦੀਆਂ ਕਚਨਾਰ ਦੀਆਂ ਕਲੀਆਂ, ਇਸ ਕਰਕੇ ਆਪਾਂ ਅਦਰਕ ਇਹਦੇ ਵਿੱਚ ਨਹੀਂ ਪਾ ਰਹੇ, ਕੱਲਾ ਲਸਣ ਪਾ ਰਹੇ ਆਂ। ਗੱਲਾਂ ਕਰਦੇ ਕਰਦੇ ਆਪਣਾ ਤੇਲ ਗਰਮ ਹੋ ਗਿਆ। ਹੁਣ ਇਹਦੇ ਵਿੱਚ ਆਪਾਂ ਜੀਰਾ ਪਾਵਾਂਗੇ। ਜੀਰੇ ਨੂੰ ਥੋੜ੍ਹਾ ਜਿਹਾ ਹਥੇਲੀ ਤੇ ਮਸਲ ਕੇ ਪਾਈਏ ਤੇ ਇਹਦਾ ਸਵਾਦ ਐਕਟਿਵ ਹੋ ਜਾਂਦਾ। ਜੀਰਾ ਆਪਣਾ ਜਾਂਦਿਆਂ ਸਾਰ ਫਰਾਈ ਹੋ ਗਿਆ। ਹੁਣ ਪਾ ਦਾਂਗੇ ਇਹਦੇ ਵਿੱਚ ਲਸਣ ਤੇ ਨਾਲ ਦੀ ਨਾਲ ਇਹਦੇ ਵਿੱਚ ਪਾ ਦਾਂਗੇ ਆਪਾਂ ਪਿਆਜ਼।
ਪਿਆਜ਼ ਨੂੰ ਹਲਕਾ ਜਿਹਾ ਬਰਾਊਨ ਕਰਾਂਗੇ। ਇਹ ਬਿਲਕੁਲ ਫ੍ਰੀ ਆਫ ਕਾਸਟ ਸਬਜ਼ੀ ਆਪਾਂ ਨੂੰ ਮਿਲਦੀ ਆ। ਆਮ ਹੀ ਆਪਣੇ ਸੜਕਾਂ ਤੇ ਕਚਨਾਰ ਦੇ ਦਰਖਤ ਕਾਫੀ ਮਿਲ ਜਾਂਦੇ ਆ। ਲੋੜ ਹੈ ਸਿਰਫ ਇਹਨੂੰ ਪਹਿਚਾਣ ਕਰਨ ਦੀ। ਕਚਨਾਰ ਵੀ ਤਿੰਨ ਤਰ੍ਹਾਂ ਦੀ ਹੁੰਦੀ, ਇੱਕ ਵਾਈਟ ਕਲਰ ਦੀ, ਇੱਕ ਥੋੜ੍ਹੀ ਜਿਹੀ ਪਿੰਕ ਹੁੰਦੀ ਆ ਤੇ ਇੱਕ ਦੇ ਫੁੱਲ ਹੁੰਦੇ ਬਿਲਕੁਲ ਰੈੱਡ। ਤੇ ਵਾਈਟ ਕਲਰ ਦੀ ਦਾ ਆਪਾਂ ਨੂੰ ਪੂਰਾ ਸ਼ੋਰ ਨਹੀਂ ਵੀ ਉਹ ਖਾਣੀ ਚਾਹੀਦੀ ਕਿ ਨਹੀਂ ਖਾਣੀ ਚਾਹੀਦੀ, ਪਰ ਇਹਦੀ ਥੋੜ੍ਹੀ ਜਿਹੀ ਪਿੰਕ ਆ ਤੇ ਰੈੱਡ ਕਲਰ ਦੀ ਕਚਨਾਰ ਤੇ ਆਮ ਖਾਧੀ ਜਾਂਦੀ ਆ। ਤੇ ਆਮ ਹੀ ਆਪਾਂ ਸੁਣਿਆ ਵੀ ਜਿਹੜੀ ਚਿੱਟੀ ਚੀਜ਼ ਇਹ ਦਿਖਦੀ ਆ, ਉਹ ਜ਼ਹਿਰ ਹੁੰਦੀ ਆ। ਇਸ ਕਰਕੇ ਆਪਾਂ ਉਹਦੇ ਬਾਰੇ ਨਹੀਂ ਕੁਝ ਆਪਾਂ ਸ਼ੋਰ, ਨਾ ਉਹ ਆਪਾਂ ਕਦੀ ਖਾਧੀ ਆ। ਪਿੰਕ ਕਚਨਾਰ ਖਾਧੀ ਮੈਂ ਤੇ ਨਾਲ ਰੈੱਡ ਖਾਧੀ ਆ। ਅੱਜ ਆਪਾਂ ਬਣਾ ਰਹੇ ਹਾਂ ਪਿੰਕ ਕਚਨਾਰ ਦੀਆਂ ਕਲੀਆਂ। ਪਿਆਜ਼ ਦਾ ਥੋੜ੍ਹਾ ਜਿਹਾ ਰੰਗ ਬਦਲ ਗਿਆ, ਨਾਲ ਹੀ ਚ ਪਾ ਦਾਂਗੇ ਹਰੀਆਂ ਮਿਰਚਾਂ ਤੇ ਹਰੀਆਂ ਮਿਰਚਾਂ ਨੂੰ ਥੋੜ੍ਹਾ ਜਿਹਾ ਫਰਾਈ ਕਰਾਂਗੇ। ਉਸ ਤੋਂ ਬਾਅਦ ਪਾਵਾਂਗੇ ਆਪਾਂ ਟਮਾਟਰ। ਪਿਆਜ਼ ਤੇ ਹਰੀਆਂ ਮਿਰਚਾਂ ਕਾਫੀ ਹੱਦ ਤੱਕ ਭੁੱਜ ਗਈਆਂ। ਹੁਣ ਇਹਦੇ ਵਿੱਚ ਪਾ ਦਾਂਗੇ ਆਪਾਂ ਟਮਾਟਰ ਤੇ ਨਾਲ ਹੀ ਫਿਰ ਪਾ ਦਾਂਗੇ ਆਪਾਂ ਸਵਾਦ ਅਨੁਸਾਰ ਲੂਣ, ਤਾਂ ਜੋ ਆਪਣੇ ਟਮਾਟਰ ਤੇ ਪਿਆਜ਼ ਥੋੜ੍ਹੇ ਜਿਹੇ ਨਾ ਗਲ। ਪਹਿਲਾਂ ਨਮਕ ਹੀ ਪਾਵਾਂਗੇ, ਬਾਕੀ ਮਸਾਲੇ ਆਪਾਂ ਬਾਅਦ ਚ ਪਾਵਾਂਗੇ। ਤੇ ਹੁਣ ਇਹਨੂੰ ਚੰਗੀ ਤਰ੍ਹਾਂ ਆਪਾਂ ਭੁੰਨਾਂਗੇ। ਲੂਣ ਪਾਉਣ ਦਾ ਇੱਕੋ ਇੱਕ ਮਕਸਦ ਹੈ ਵੀ ਤੜਕਾ ਆਪਣਾ ਜਲਦੀ ਗਲ ਜਾਂਦਾ। ਆਹ ਦੇਖੋ ਤੁਸੀਂ, ਟਮਾਟਰ ਚੰਗੀ ਤਰ੍ਹਾਂ ਗਲ ਗਿਆ, ਆਹ ਦੇਖੋ। ਤੇ ਹੁਣ ਇਹਦੇ ਵਿੱਚ ਪਾ ਦਾਂਗੇ ਆਪਾਂ ਗਰਮ ਮਸਾਲਾ, ਅੱਧਾ ਕੁ ਚਮਚ ਪਾਵਾਂਗੇ ਆਪਾਂ ਹਲਦੀ ਦਾ, ਇੱਕ ਛੋਟਾ ਚਮਚ ਗਰਮ ਮਸਾਲੇ ਦਾ, ਘਰ ਦਾ ਗਰਮ ਮਸਾਲਾ। ਤੇ ਚੰਗੀ ਤਰ੍ਹਾਂ ਇਹਨੂੰ ਮਿਕਸ ਕਰ ਦਾਂਗੇ। ਮਸਾਲੇ ਨੂੰ ਚੰਗੀ ਤਰ੍ਹਾਂ ਸੇਕ ਲੱਗਣ ਤੋਂ ਬਾਅਦ ਚ ਇਹਦੇ ਵਿੱਚ ਪਾ ਦਾਂਗੇ ਆਪਾਂ ਇੱਕ ਕਚਨਾਰ ਦੀਆਂ ਕਲੀਆਂ। ਚੰਗੀ ਤਰ੍ਹਾਂ ਇਹਨੂੰ ਮਿਕਸ ਕਰ ਦਾਂਗੇ। ਇੱਕ ਵਾਰੀ ਜ਼ਰੂਰ ਬਣਾ ਕੇ ਖਾਇਓ। ਆਮ ਹੀ ਆਪਣੇ ਸੜਕ ਦੇ ਕੰਢੇ ਤੋਂ ਮਿਲ ਜਾਂਦੀਆਂ ਇਹ ਕਲੀਆਂ, ਫੁੱਲ ਵੀ ਮਿਲ ਜਾਂਦੇ ਆ। ਤੇ ਤੁਹਾਡਾ ਸਰੀਰ ਆਪ ਬੋਲੂਗਾ ਵੀ ਕੋਈ ਸਬਜ਼ੀ ਖਾਧੀ ਤਾਕਤਵਰ ਆਪਾਂ। ਤੇ ਕਲੀਆਂ ਚੰਗੀ ਤਰ੍ਹਾਂ ਮਿਕਸ ਹੋ ਗਈਆਂ। ਹੁਣ ਇਹਨੂੰ ਉੱਤੋਂ ਢੱਕ ਦਾਂਗੇ। ਇਹਨੂੰ ਆਪਾਂ ਜ਼ਿਆਦਾ ਨਹੀਂ ਪਕਾਉਣਾ, ਕਿਉਂਕਿ ਆਪਾਂ ਕਲੀਆਂ ਪਹਿਲਾਂ ਵੀ ਉਬਾਲੀਆਂ ਤੇ ਤੜਕਾ ਆਪਣਾ ਤਕਰੀਬਨ ਬਣਿਆ ਹੀ ਆ। ਥੋੜ੍ਹਾ ਜਿਹਾ ਇਹਨੂੰ ਆਪਾਂ ਪਕਾਵਾਂਗੇ 5-7 ਮਿੰਟ ਤੱਕ। ਤੇ 5 ਕੁ ਮਿੰਟ ਹੋ ਗਏ ਆਪਾਂ ਨੂੰ ਢੱਕ ਕੇ ਰੱਖਿਆ ਨੂੰ। ਥੋੜ੍ਹਾ ਜਿਹਾ ਧਿਆਨ ਨਾਲ, ਸੇਕ ਜਿਹਾ ਬੜਾ ਵੱਜ ਜਾਂਦਾ ਇੱਕਦਮ। ਲਓ ਜੀ, ਆਪਣੀ ਸਬਜ਼ੀ ਤਿਆਰ ਆ। ਵੇਖਣ ਨੂੰ ਲੱਗਦੀ ਤਰ੍ਹਾਂ ਮੂੰਗਰੇ ਬਣਾਏ ਹੁੰਦੇ ਆ, ਪਰ ਉਹੀ ਚੀਜ਼ ਆ ਤੇ ਗੁਣਕਾਰੀ ਬਹੁਤ ਹੁੰਦੀ ਆ। ਤੇ ਮੈਂ ਵਾਰ-ਵਾਰ ਤੁਹਾਨੂੰ ਕਹਿ ਰਿਹਾ, ਇਹਦੇ ਵੀ ਤੁਸੀਂ ਇਹਦੇ ਬਾਰੇ ਸਟੱਡੀ ਕਰੋਗੇ ਨਾ, ਤੁਹਾਨੂੰ ਇਸ ਚੀਜ਼ ਦਾ ਪਤਾ ਲੱਗ ਜੂਗਾ। ਹੁਣ ਆਪਾਂ ਗੈਸ ਬੰਦ ਕਰ ਦਿੰਦੇ ਆ। ਆਪਣੀ ਤਿਆਰ, ਆਹ ਤੁਸੀਂ ਦੇਖੋ, ਆਰਾਮ ਨਾਲ ਇਹ ਟੁੱਟ ਜਾਂਦੇ ਆ ਤੇ ਫ੍ਰੀ ਆਫ ਕਾਸਟ ਆਪਾਂ ਨੂੰ ਇਹ ਐਨਰਜੀ ਦਿੰਦੇ ਆ। ਬਹੁਤ ਹੀ ਸਵਾਦ ਤੇ ਬਹੁਤ ਹੀ ਗੁਣਕਾਰੀ ਹੁੰਦੇ ਆ। ਹੁਣ ਇਹਨਾਂ ਆਪਾਂ ਕੱਚ ਦੇ ਬਾਉਲ 'ਚ ਆਪਾਂ ਸਬਜ਼ੀ ਕੱਢ ਲੈਂਦੇ ਆ। ਤੇ ਲਓ ਜੀ, ਆਪਾਂ ਗਰਮਾ ਗਰਮ ਤਿਆਰ ਕੀਤੀ ਹੈ ਕਚਨਾਰ ਦੀ ਕਲੀਆਂ ਦੀ ਸਬਜ਼ੀ। ਤੇ ਜੇ ਤੁਹਾਨੂੰ ਅੱਜ ਦੀ ਵੀਡੀਓ ਚੰਗੀ ਲੱਗੀ, ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਜਿਹੜੇ ਮੇਰੇ ਚੈਨਲ ਤੇ ਨਵੇਂ ਆਏ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਆਪਾਂ ਇੱਕ ਨਵੀਂ ਵੀਡੀਓ ਦੇ ਵਿੱਚ, ਤਦ ਤੱਕ ਲਈ ਰੱਬ ਰਾਖਾ।